ਮਹਾਰਾਜ ਸਾਨੂੰ ਅੱਸੂ ਦੇ ਮਹੀਨੇ ਵਿੱਚ ਕਿਹੜੇ ਕਰਮ ਕਰਨ ਵਾਸਤੇ ਕਹਿੰਦੇ ਨੇ। ਮਹਾਰਾਜ ਜੀ ਬਖਸ਼ਿਸ਼ ਕਰਦੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਇਹ ਅੱਸੂ ਦਾ ਮਹੀਨਾ ਜਿਹੜਾ, ਇਹ ਸਰਦ ਰੁੱਤ ਦਾ ਪਹਿਲਾ ਮਹੀਨਾ, ਕਿਉਂਕਿ ਦੋ ਦੋ ਮਹੀਨਿਆਂ ਦੀਆਂ ਰੁੱਤਾਂ ਹੁੰਦੀਆਂ, ਬਾਰਾਂ ਮਹੀਨੇ ਨੇ ਤੇ ਛੇ ਰੁੱਤਾਂ ਨੇ। ਸੂਰਜ ਜਿਹੜਾ ਇੱਕ ਰਾਸ ਨੂੰ ਛੱਡ ਕੇ ਜਦੋਂ ਦੂਜੀ ਰਾਸ ਵਿੱਚ ਪ੍ਰਵੇਸ਼ ਕਰਦਾ, ਉਦੋਂ ਸਮੇਂ ਵਿੱਚ ਤੇ ਮੌਸਮ 'ਚ ਤਬਦੀਲੀ ਆਉਂਦੀ ਆ, ਉਹਨੂੰ ਸੰਕਰਾਂਤ ਕਿਹਾ ਜਾਂਦਾ। ਸੰਸਕ੍ਰਿਤ ਵਿੱਚ ਸੰਕਰਾਂਤ ਵੀ ਭਲੀ ਪ੍ਰਕਾਰ ਕ੍ਰਾਂਤੀ ਆਉਣੀ, ਪੰਜਾਬੀ 'ਚ ਉਹਨੂੰ ਕਹਿ ਦਿੰਦੇ ਆਪਾਂ ਸੰਗਰਾਂਦ। ਵੀ ਸੂਰਜ ਜਦੋਂ ਇੱਕ ਰਾਸ ਨੂੰ ਛੱਡ ਕੇ ਦੂਜੀ 'ਚ ਪ੍ਰਵੇਸ਼ ਕਰਦਾ, ਉਦੋਂ ਮੌਸਮ ਵੀ ਬਦਲਦਾ, ਸਮਾਂ ਵੀ ਬਦਲਦਾ। ਤੇ ਬਾਰਾਂ ਮਹੀਨੇ ਹੁੰਦੇ, ਬਾਰਾਂ ਹੀ ਰਾਸਾਂ ਨੇ ਸੂਰਜ ਦੀਆਂ, ਤੇ ਇਹ ਬਾਰਾਂ ਮਹੀਨਿਆਂ ਵਿੱਚ ਛੇ ਰੁੱਤਾਂ ਆਉਂਦੀਆਂ। ਇੱਕ ਰੁੱਤ ਜਿਹੜੀ ਹੁੰਦੀ ਦੋ ਮਹੀਨਿਆਂ ਦੀ ਹੁੰਦੀ, ਜਿਵੇਂ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਾ। ਜਿਵੇਂ ਜਿਹੜੀ ਗਰਮੀ ਦੀ ਰੁੱਤ ਹੈ ਜੇਠ, ਹਾੜ, ਇਹ ਪੂਰੀ ਗਰਮੀ ਦੀ ਰੁੱਤ ਜੇਠ ਹਾੜ ਦੇ ਦੋ ਮਹੀਨੇ। ਬਰਸਾਤ ਦੀ ਰੁੱਤ ਸਾਉਣ ਤੇ ਭਾਦਰੋਂ, ਆ ਪਿੱਛੇ ਬਰਸਾਤਾਂ ਦੀ ਰੁੱਤ ਲੰਘ ਗਈ, ਹੁਣ ਹੁਣ ਸਰਦ ਰੁੱਤ ਸ਼ੁਰੂ ਹੋ ਗਈ। ਅੱਸੂ ਤੇ ਕੱਤਾ ਇਹ ਸਰਦ ਰੁੱਤ ਦੇ ਦੋ ਮਹੀਨੇ, ਤੇ ਸਰਦ ਰੁੱਤ ਦਾ ਇਹ ਪਹਿਲਾ ਮਹੀਨਾ। ਤੇ ਇਹਦੇ ਵਿੱਚ ਮਹਾਰਾਜ ਜੀ ਕਹਿੰਦੇ ਵੀ ਜਿਵੇਂ ਪਿੱਛੇ ਬਰਸਾਤ ਲੰਘੀ, ਗਰਮੀ ਲੰਘੀ, ਤੇ ਬੰਦੇ ਦਾ ਮਨ ਜਿਹੜਾ ਨਾ ਉਚਾਟ ਜਿਹਾ ਹੁੰਦਾ, ਟਿਕਦਾ ਨਹੀਂ। ਨਾ ਤਾਂ ਭਾਦੋਂ ਦੇ ਮਹੀਨੇ 'ਚ ਟਿਕਦਾ, ਕਿਉਂਕਿ ਭਾਦੋਂ ਵੀ ਦੋ ਥਾਈਂ ਵਰਤਦਾ, ਵੀ ਭਾਦੋਂ 'ਚ ਕਿਤੇ ਤਾਂ ਪੂਰੀ ਠੰਡ ਜੀ ਹੋ ਜਾਂਦੀ ਮੀਂਹ ਪੈਣ ਨਾਲ, ਕਿਤੇ ਵੱਟ ਲੱਗ ਜਾਂਦਾ, ਗਰਮੀ ਹੋ ਜਾਂਦੀ, ਇੱਕਦਮ ਹੀ ਧੁੱਪ ਨਿਕਲੇ ਤੇ ਗਰਮੀ ਹੋ ਜਾਂਦੀ। ਉਹ ਹੁਣ ਦੇਖੋ ਬਾਹਰ ਮੌਸਮ ਵੀ ਤਬਦੀਲ ਹੁੰਦਾ ਤੇ ਬੰਦੇ ਦੇ ਸਰੀਰ ਤੇ ਵੀ ਅਸਰ ਹੁੰਦਾ, ਬੰਦੇ ਦਾ ਮਨ ਵੀ ਇਸ ਤਰ੍ਹਾਂ ਦਾ ਹੀ ਹੋ ਜਾਂਦਾ। ਵਿਚਲਤ ਜਾਂ ਕਿਤੇ ਤਾਂ ਬਹੁਤ ਠੰਡਾ ਜਿਹਾ ਸੰਗਤ ਕਰਨ ਨੂੰ ਜੀ ਕਰਦਾ, ਬਾਣੀ ਪੜ੍ਹਨ ਨੂੰ, ਸੇਵਾ ਕਰਨ ਨੂੰ ਜੀ ਕਰਦਾ, ਤੇ ਕਿਤੇ ਆਲਸ ਜੀ ਧਾਰ ਕੇ ਬੈਠਾ ਰਹਿੰਦਾ, ਚੱਲ ਛੱਡ ਪਰੇ, ਕਹਿੰਦਾ ਗੁਰਦੁਆਰੇ ਕੀ ਕਰਨ ਜਾਣਾ, ਕੀ ਕਰਨਾ ਸੇਵਾ ਕਰਕੇ, ਇਸ ਤਰ੍ਹਾਂ ਵੀ ਮਨ ਹੋ ਜਾਂਦਾ। ਜਿਵੇਂ ਬਾਹਰ ਸੂਰਜ ਦਾ ਅਸਰ ਸਰੀਰ ਤੇ ਹੁੰਦਾ, ਉਦੋਂ ਉਵੇਂ ਮਨ ਤੇ ਵੀ ਹੁੰਦਾ। ਪਰ ਮਹਾਰਾਜ ਜੀ ਇੱਥੇ ਕਹਿੰਦੇ ਜਦੋਂ ਅੱਸੂ ਦਾ ਮਹੀਨਾ ਚੜ੍ਹਦਾ ਨਾ, ਉਦੋਂ ਇੱਕ ਚਾਅ ਜਿਹਾ ਪੈਦਾ ਹੁੰਦਾ ਅੰਦਰ, ਕਿਉਂਕਿ ਠੰਡੀ ਰੁੱਤ ਆ ਗਈ ਹੁਣ। ਨਾ ਤਾਂ ਇਹ ਇਹਦੇ 'ਚ ਗਰਮੀ ਹੋਵੇਗੀ ਜ਼ਿਆਦਾ ਤੇ ਨਾ ਇਹਦੇ 'ਚ ਸਰਦੀ ਹੋਵੇਗੀ ਜ਼ਿਆਦਾ। ਫਿਰ ਅੰਦਰ ਕਹਿੰਦੇ ਇੱਕ ਚਾਅ ਪੈਦਾ ਹੁੰਦਾ। ਉਹ ਚਾਅ ਕੀ ਹੁੰਦਾ? ਅਸੁਨ ਪ੍ਰੇਮ ਉਮਾਹੜਾ। ਉਮਾਹੜਾ ਹੁੰਦਾ ਉਤਸ਼ਾਹ ਅੰਦਰ ਲੱਗਾ, ਕਾਹਦਾ? ਪ੍ਰੇਮ ਦਾ। ਪ੍ਰੇਮ ਦਾ ਉਛਾਲਾ ਵੱਜਿਆ। ਤੇ ਕੀ ਪ੍ਰੇਮ ਦਾ ਉਛਾਲਾ ਵੱਜਿਆ? ਕਿਉ ਮਿਲੀ ਹੈ ਹਰ ਜਾਏ। ਵੀ ਮਨ ਵਿੱਚ ਇਹ ਪੈਦਾ ਹੋਇਆ ਵੀ ਹਰੀ ਜੋ ਪ੍ਰਮਾਤਮਾ ਹਰ ਜਗ੍ਹਾ ਤੇ ਹੈ, ਉਹਨੂੰ ਕਿਵੇਂ ਜਾ ਕੇ ਮਿਲਿਆ ਜਾਵੇ। ਕਿਉਂਕਿ ਦੇਖੋ ਹਰ ਚੀਜ਼ ਆਪਣੇ ਮੂਲ ਨੂੰ ਮਿਲਣਾ ਲੋੜਦੀ ਹੈ। ਪਾਣੀ ਹੈ ਨਾ, ਪਾਣੀ ਦਾ ਮੂਲ ਕੀ ਹੈ? ਸਮੁੰਦਰ। ਤੇ ਜਦੋਂ ਦੇਖੋ ਤੁਸੀਂ ਪਾਣੀ ਜਿਹੜਾ ਉਹ ਨਿਵਾਨ ਨੂੰ ਵਗਦਾ, ਗਲੀਆਂ ਨਾਲਿਆਂ ਟੋਭਿਆਂ ਕਾ ਜਲ ਜਾਏ ਪਵੈ ਵਿੱਚ ਸੁਰਸਰੀ। ਵੀ ਗਲੀਆਂ ਨਾਲੇ ਮੀਂਹ ਪੈਂਦੇ, ਪਾਣੀ ਨਾਲਿਆਂ ਟੋਭਿਆਂ ਤੋਂ ਹੋ ਕੇ ਸਮੁੰਦਰ ਵਿੱਚ ਜਾ ਕੇ ਡਿੱਗਦਾ, ਆਪਣੇ ਮੂਲ ਨੂੰ ਮਿਲ ਪੈਂਦਾ। ਸਮੁੰਦਰ 'ਚੋਂ ਉੱਠ ਕੇ ਬੱਦਲਾਂ 'ਚ ਜਾਂਦਾ, ਬੱਦਲਾਂ ਤੋਂ ਫਿਰ ਵਰਸਦਾ, ਫਿਰ ਆਪਣੇ ਮੂਲ ਨੂੰ ਚਲਾ ਜਾਂਦਾ। ਅੱਗ ਅੱਗ ਵੇਖੋ ਹੁਣ ਧਰਤੀ ਤੇ ਬਾਲੀਏ, ਪਰ ਅੱਗ ਦੇ ਜਿਹੜੇ ਕਿਣਕੇ ਉਹ ਤਾਂਹ ਨੂੰ ਕਿਉਂ ਉੱਡਦੇ? ਤਾਂ ਅੱਗ ਤਾਂਹ ਨੂੰ ਕਿਉਂ ਜਾਂਦੀ? ਉਹਦਾ ਮੂਲ ਹੈ ਸੂਰਜ।
ਅੱਗ ਦਾ ਮੂਲ ਆ ਸੂਰਜ, ਤੇ ਅੱਗ ਜਿਹੜੀ ਆਪਣੇ ਮੂਲ ਨੂੰ ਦੇ ਨਾਲ ਜੁੜਨਾ ਲੋਚਦੀ ਆ, ਤਾਂ ਉਹ ਤਾਂਹ ਨੂੰ ਜਾਂਦੀ। ਹਨੇਰੀ ਆਉਂਦੀ ਆ, ਹਨੇਰੀ ਦੇ ਨਾਲ ਮਿੱਟੀ ਦੇ ਕਣ ਜਿਹੜੇ ਆ ਉਹ ਉੱਪਰ ਆਕਾਸ਼ ਬੜੀ ਉੱਚੀ ਚਲੇ ਜਾਂਦੇ, ਪਰ ਉਹ ਡਿੱਗਦੇ ਹਮੇਸ਼ਾ ਧਰਤੀ ਤੇ ਫਿਰ ਆ ਕੇ। ਕਿਉਂ? ਉਹਨਾਂ ਦਾ ਮੂਲ ਧਰਤੀ ਹੈ। ਮਿੱਟੀ ਦੇ ਕਣਾਂ ਦਾ ਮੂਲ ਤਾਂ ਧਰਤੀ ਹੈ ਨਾ। ਹਰ ਚੀਜ਼ ਜਿਹੜੀ ਆਪਣੇ ਮੂਲ ਵੱਲ ਤੁਰੀ ਜਾਂਦੀ, ਪਰ ਇੱਕ ਬੰਦਾ ਹੈ ਸਿਰਫ ਆਪਣੇ ਮੂਲ ਵੱਲ ਨਹੀਂ ਜਾਂਦਾ। ਤਾਂ ਹੀ ਬਾਣੀ ਵਿੱਚ ਹੈ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਵੀ ਤੇਰਾ ਮੂਲ, ਸਾਡਾ ਮੂਲ ਕੀ ਹੈ? ਸਾਡਾ ਮੂਲ ਹੈਗਾ ਵਾਹਿਗੁਰੂ ਪਰਮਾਤਮਾ। ਅਸੀਂ ਉੱਥੋਂ ਹੀ ਆਏ ਨਾ। ਬਾਣੀ ਕਹਿੰਦੀ ਨਾ, ਕਹੋ ਕਬੀਰ ਹੋ ਰਾਮ ਕੀ ਅੰਸ਼, ਜਸ ਜਾ ਜਸ ਕਾਗਦ ਪਰ ਮਿਟੈ ਨਾ ਮੰਸ। ਅਸੀਂ ਰਾਮ ਦੀ ਅੰਸ਼ ਹਾਂ, ਵਾਹਿਗੁਰੂ ਦੀ ਅੰਸ਼ ਹਾਂ, ਉੱਥੋਂ ਹੀ ਆਏ ਆ, ਸਾਡਾ ਮੂਲ ਉਹ ਹੈ। ਪਰ ਅਸੀਂ ਕਦੇ ਵੀ ਬੰਦਾ ਉਸ ਮੂਲ ਵੱਲ ਜੁੜਨ ਦਾ ਯਤਨ ਨਹੀਂ ਕਰਦਾ। ਬਾਣੀ ਵਿੱਚ ਬਚਨ ਆਉਂਦਾ, ਆਪਾਂ ਰੋਜ਼ ਹੀ ਪੜ੍ਹਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਇਹ ਸਾਨੂੰ ਮਨੁੱਖਾ ਜਨਮ ਕਾਹਦੇ ਵਾਸਤੇ ਮਿਲਿਆ? ਪਰਮੇਸ਼ਰ ਨੂੰ ਮਿਲਣ ਵਾਸਤੇ ਵੀ ਮਿਲਿਆ। ਹਾਂ, ਕੰਮ ਧੰਦੇ ਅਸੀਂ ਸਾਡੇ ਫਰਜ਼ ਨੇ ਜਿਹੜੇ, ਉਹ ਵੀ ਪੂਰੇ ਕਰਨੇ ਅਸੀਂ ਪਰਿਵਾਰ ਦੇ, ਪਰ ਕੁਝ ਕੁ ਸਮਾਂ ਇਹੋ ਜਿਹਾ ਕੱਢਿਆ ਜਾਵੇ ਜਿਹਦੇ ਕਰਕੇ ਅਸੀਂ ਆਪਣੇ ਮੂਲ ਨਾਲ ਵੀ ਜੁੜ ਸਕੀਏ, ਵੀ ਸਾਨੂੰ ਆਪਣੇ ਮੂਲ ਦਾ ਤਾਂ ਪਤਾ ਹੋਵੇ ਨਾ ਵੀ ਕਿੱਥੋਂ ਆਏ ਹਾਂ ਅਸੀਂ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਇਹ ਅੰਦਰ ਚਾਅ ਮੂਲ ਬਾਰੇ ਪਤਾ ਲੱਗ ਜਾਂਦਾ ਵੀ ਅਸੀਂ ਮੂਲ ਨਾਲ ਵੀ ਜੁੜਨਾ, ਉਹਨਾਂ ਅੰਦਰ ਫਿਰ ਇਹ ਸਵਾਲ ਪ੍ਰੇਮ ਪੈਦਾ ਉਛਾਲਾ ਵੱਜਦਾ ਕਿ ਅਸੀਂ ਵਾਹਿਗੁਰੂ ਨੂੰ ਮਿਲੀਏ, ਵੀ ਕਿੱਥੇ ਆ ਉਹ ਵਾਹਿਗੁਰੂ। ਫਿਰ ਭਾਲ ਸ਼ੁਰੂ ਕਰਦਾ ਬੰਦਾ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੈਂ ਮਿਲਣਾ ਕਿਸੇ ਨਾਲ, ਜਿਹੜਾ ਮੇਰੇ ਮਿਲਣ ਨਾਲ ਹੀ ਕੰਮ ਜਿਹੜਾ ਉਹ ਸਵਰ ਸਕਦਾ, ਫਿਰ ਆਪਾਂ ਉਹਦੀ ਭਾਲ ਕਰਦੇ। ਜਿਵੇਂ ਦੁਨਿਆਵੀ ਤੌਰ ਤੇ ਕੋਈ ਅਫਸਰ ਹੋਵੇ, ਕੋਈ ਜਾਂ ਕੋਈ ਵੀ ਜਿਹਦੇ ਤਾਈਂ ਸਾਨੂੰ ਕੰਮ ਹੋਵੇ, ਲੋੜ ਹੋਵੇ, ਤੇ ਫਲਾਣਾ ਬੰਦਾ ਕੋਈ ਆ ਕੇ ਕਹੇ ਵੀ ਹਾਂ ਵੀ ਫਲਾਣਾ ਬੰਦਾ ਤੇਰਾ ਕੰਮ ਕਰ ਸਕਦਾ, ਫਿਰ ਅਸੀਂ ਉਸ ਬੰਦੇ ਨੂੰ ਲੱਭਦੇ ਨਹੀਂ ਵੀ ਉਹ ਬੰਦਾ ਲੱਭੀਏ, ਉਹ ਬੰਦਾ ਲੱਭੂਗਾ ਤੇ ਫਿਰ ਸਾਡਾ ਕੰਮ ਜਿਹੜਾ ਪੂਰਾ ਹੋਵੇਗਾ। ਉਵੇਂ ਜਿਹੜੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਪਰਮਾਤਮਾ ਜਿਹੜਾ ਉਹਨੂੰ ਮਿਲਣਾ ਬੜਾ ਜ਼ਰੂਰੀ ਹੈ, ਫਿਰ ਉਹਦੇ ਅੰਦਰ ਪਿਆਰ ਦਾ ਉਛਾਲਾ ਉੱਠਦਾ। ਜਦੋਂ ਉਛਾਲਾ ਉੱਠਦਾ ਫਿਰ ਲੱਭਦਾ ਜਗ੍ਹਾ ਜਗ੍ਹਾ ਤੇ ਵੀ ਕਿੱਥੋਂ ਮਿਲੇ ਮੈਨੂੰ ਪਰਮਾਤਮਾ। ਤੇ ਮਹਾਰਾਜ ਜੀ ਕਹਿੰਦੇ ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਫਿਰ ਉਹਦੇ ਅੰਦਰ ਮਨ ਵਿੱਚ ਵੀ ਪਿਆਸ, ਤਨ ਦੇ ਵਿੱਚ ਵੀ ਪਿਆਸ, ਇੰਨੀ ਪਿਆਸ ਪੈਦਾ ਹੋ ਜਾਂਦੀ ਪਰਮੇਸ਼ਰ ਦੀ, ਉਹ ਬੇਨਤੀਆਂ ਕਰਦਾ ਫਿਰਦਾ ਵੀ ਕੋਈ ਭਾਈ ਮੈਨੂੰ ਮਿਲਾ ਦਿਓ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਵੀ ਕੋਈ ਕੋਈ ਹੈ ਦੁਨੀਆ ਵਿੱਚ ਜਿਹੜਾ ਮੈਨੂੰ ਪਰਮਾਤਮਾ ਨੂੰ ਮਿਲਾ ਦੇਵੇ, ਵਾਹਿਗੁਰੂ ਨਾਲ ਮੇਲ ਦੇਵੇ। ਫਿਰ ਕਹਿੰਦੇ ਮਹਾਰਾਜ ਜੀ ਕਹਿੰਦੇ ਫਿਰ ਉਹ ਬੰਦਾ ਫਿਰ ਜਾਂਦਾ ਨਾ ਲੱਭਦਾ, ਫਿਰ ਉਹਨੂੰ ਕਿਸੇ ਸਤ ਸੰਗਤ ਵਿੱਚੋਂ ਪਤਾ ਲੱਗ ਜਾਂਦਾ, ਕੋਈ ਗੁਰਮੁਖ ਪਿਆਰਾ ਦੱਸ ਦਿੰਦਾ ਵੀ ਰੱਬ ਨੂੰ ਭਾਲਦਾ ਫਿਰਦਾ, ਰੱਬ ਤੈਨੂੰ ਐ ਨਹੀਂ ਮਿਲਣਾ, ਐਵੇਂ ਨਾ ਭਟਕਣਾ ਵਿੱਚ ਤੁਰਿਆ ਫਿਰ, ਕਿਸੇ ਗੁਰਮੁਖ ਦੇ ਨਾਲ ਜੁੜ।
ਕਿਉਂਕਿ ਜਿਹੜੇ ਸਾਧੂ ਮਹਾਤਮਾ ਮਹਾਰਾਜ ਕਹਿੰਦੇ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਵੀ ਕਹਿੰਦੇ ਜਿਹੜਾ ਪ੍ਰੇਮ ਸਰੂਪ ਵਾਹਿਗੁਰੂ ਹੈ ਨਾ, ਜਿਹਨੂੰ ਕਲਗੀਧਰ ਪਾਤਸ਼ਾਹ ਜੀ ਜਾਪ ਵਿੱਚ ਕਹਿੰਦੇ ਜੱਤਰ ਤੱਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ, ਕਿ ਪ੍ਰਮਾਤਮਾ ਪ੍ਰੇਮ ਸਰੂਪ ਹੋ ਕੇ ਸਾਰੇ ਕਿਤੇ ਫੈਲਿਆ ਹੋਇਆ। ਵੀ ਉਹਨੂੰ ਜੇ ਤੂੰ ਪ੍ਰਾਪਤ ਕਰਨਾ, ਉਹਨੂੰ ਮਿਲਾਉਣ ਵਾਲੇ ਕੌਣ ਹੁੰਦੇ ਨੇ? ਸੰਤ ਮਹਾਂਪੁਰਸ਼। ਸਾਧੂਆਂ ਦੀ ਸੰਗਤ ਕਰ, ਗੁਰਮੁਖਾਂ ਦੀ ਸੰਗਤ ਕਰ, ਬੰਦਗੀ ਕਰਨ ਵਾਲਿਆਂ ਦੀ ਸੰਗਤ ਕਰ। ਜਦੋਂ ਤੂੰ ਉਹਨਾਂ ਦੀ ਸੰਗਤ 'ਚ ਬੈਠੇਗਾ, ਉਹਨਾਂ ਦੇ ਬਚਨ ਸੁਣੇਗਾ, ਤੇਰੇ ਅੰਦਰ ਹੋਰ ਚਾਅ ਪੈਦਾ ਹੋਵੇਗਾ। ਤੂੰ ਉਹਨਾਂ ਦੇ ਚਰਨਾਂ ਨਾਲ ਜੁੜ, ਉਹਨਾਂ ਨੂੰ ਬੇਨਤੀਆਂ ਕਰ ਕਿ ਮਹਾਂਪੁਰਸ਼ੋ ਸਾਨੂੰ ਕੋਈ ਬਾਣੀ ਦੇ ਨਾਲ ਜੋੜ ਦਿਓ, ਸਿਮਰਨ ਕਰਾਓ ਸਾਡੇ ਕੋਲੋਂ। ਫਿਰ ਉਹ ਤਰੀਕੇ ਦੱਸ ਦਿੰਦੇ ਨੇ ਵੀ ਭਾਈ ਤੂੰ ਅੰਮ੍ਰਿਤ ਵੇਲੇ ਉੱਠਿਆ ਕਰ, ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰ, ਤੁਰਦਿਆਂ ਫਿਰਦਿਆਂ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਸੇਵਾ ਕਰ ਲਿਆ ਕਰ ਗੁਰੂ ਘਰ ਆ ਕੇ। ਕਿਸੇ ਨਾ ਕਿਸੇ ਤਰੀਕੇ ਨਾਲ ਸਾਨੂੰ ਉਹ ਗੁਰੂ ਨਾਲ ਜੋੜਨਾ ਸ਼ੁਰੂ ਕਰ ਦਿੰਦੇ ਮਹਾਂਪੁਰਸ਼, ਬਾਣੀ ਨਾਲ ਜੋੜਨਾ ਸ਼ੁਰੂ ਕਰ ਦਿੰਦੇ। ਇਸ ਕਰਕੇ ਮਹਾਰਾਜ ਕਹਿੰਦੇ ਜੇ ਤੇਰੇ ਅੰਦਰ ਚਾਅ ਪੈਦਾ ਹੋ ਗਿਆ, ਕਿਸੇ ਪਖੰਡੀਆਂ ਦੇ ਢਹੇ ਨਾ ਕਿਤੇ ਚੜ੍ਹ ਜਾਈਂ। ਜੇ ਕਿਉਂਕਿ ਬੰਦੇ ਦੇ ਅੰਦਰ ਜਦੋਂ ਚਾਅ ਪੈਦਾ ਹੋਇਆ ਕਿਸੇ ਨੂੰ ਮਿਲਣ ਵਾਸਤੇ ਵੀ ਆਹ ਬੰਦਾ ਹੀ ਕੰਮ ਕਰ ਸਕਦਾ ਸਾਡਾ, ਤੇ ਕਈ ਵਾਰ ਸਾਨੂੰ ਨਕਲੀ ਬੰਦੇ ਵੀ ਮਿਲ ਜਾਂਦੇ ਜਿਨ੍ਹਾਂ 'ਚ ਅਸੀਂ ਲੱਗ ਜਾਂਦੇ, ਸਾਡਾ ਸਮਾਂ ਵੀ ਖਰਾਬ ਹੋ ਜਾਂਦਾ, ਧਨ ਵੀ ਖਰਾਬ ਹੋ ਜਾਂਦਾ, ਜੀਵਨ ਵੀ ਖਰਾਬ ਹੋ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਗੁਰਸਿੱਖ ਨੇ ਵਾਹਿਗੁਰੂ ਨੂੰ ਮਿਲਣ ਵਾਲੇ, ਬਾਣੀ ਬਾਣੇ ਦੇ ਧਾਰਨੀ, ਆਪ ਬਾਣੀ ਪੜ੍ਹਦੇ ਨੇ, ਆਪ ਸੇਵਾ ਕਰਨ ਵਾਲੇ ਨੇ ਨਾ, ਉਹਨਾਂ ਦੇ ਚਰਨਾਂ ਨਾਲ ਲੱਗੀ, ਉਹ ਤੈਨੂੰ ਪ੍ਰਮਾਤਮਾ ਨਾਲ ਮਿਲਾ ਦੇਣਗੇ, ਉਹ ਤੈਨੂੰ ਰਸਤਾ ਦੱਸ ਦੇਣਗੇ ਜਦੋਂ ਉਹਨਾਂ ਦੀ ਸੰਗਤ ਕਰੇਗਾ। ਵਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਮਹਾਰਾਜ ਕਹਿੰਦੇ ਪ੍ਰਭੂ ਤੋਂ ਬਿਨਾਂ ਕੋਈ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਦੂਜੀ ਕੋਈ ਹੋਰ ਜਗ੍ਹਾ ਹੀ ਨਹੀਂ ਜਿੱਥੋਂ ਸੁੱਖ ਮਿਲੇ। ਸੁੱਖ ਸਾਰੇ ਕਿੱਥੋਂ ਮਿਲਦੇ ਆ? ਵਾਹਿਗੁਰੂ ਦੇ ਕੋਲੋਂ ਮਿਲਦੇ। ਆਪਾਂ ਦੇਖੋ ਕਿਸੇ ਨੇ ਮਾਇਆ ਵਿੱਚ ਸੁੱਖ ਗਿਣਿਆ, ਕਿਸੇ ਨੇ ਬਾਹਰਲੇ ਦੇਸ਼ਾਂ ਵਿੱਚ ਸੁੱਖ ਗਿਣਿਆ, ਕਿਸੇ ਨੇ ਨਾਟਕ ਚੇਟਕਾਂ ਵਿੱਚ ਸੁੱਖ ਗਿਣਿਆ। ਜਿਵੇਂ ਬਾਣੀ ਵਿੱਚ ਜ਼ਿਕਰ ਜ਼ਿਕਰ ਆਉਂਦਾ ਨਾ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਜਾਂ ਹਰ ਹਰ ਗੁਣ ਗਾਏ। ਵੀ ਕੋਈ ਬੰਦਾ ਕਹਿੰਦਾ ਵੀ ਸੁੱਖ ਮਾਇਆ ਵਿੱਚ ਆ, ਮਾਇਆ ਕਮਾ ਲਓ ਮੈਂ ਸੁਖੀ ਹੋ ਜਾਵਾਂਗਾ, ਪਰ ਬੰਦਾ ਇਹਨੇ ਹੁਣ ਦੇਖੋ ਜਿਹਨਾਂ ਕਰੋੜਾਂ ਰੁਪਈਆ ਨੀਂਦ ਤਾਂ ਉਹਨਾਂ ਨੂੰ ਵੀ ਨਹੀਂ ਆਉਂਦੀ, ਵੱਡੀਆਂ ਵੱਡੀਆਂ ਬਿਮਾਰੀਆਂ ਉਹਨਾਂ ਨੂੰ ਲੱਗੀਆਂ ਹੋਈਆਂ, ਸੁੱਖ ਤਾਂ ਉਹਨਾਂ ਨੂੰ ਵੀ ਨਹੀਂ ਮਿਲਿਆ, ਮਾਇਆ ਨੇ ਸੁੱਖ ਤਾਂ ਉਹਨਾਂ ਨੂੰ ਵੀ ਨਹੀਂ ਦਿੱਤਾ। ਜੇ ਕਵੇ ਸੁੱਖ ਪੇਖੇ ਨਿਰਤ ਨਾਟੇ, ਕੋਈ ਬੰਦਾ ਕਹਿੰਦਾ ਵੀ ਮੇਰਾ ਮਨ ਦੁਖੀ ਆ, ਚੱਲ ਮੈਂ ਨਾਟਕ ਚੇਟਕ ਵੇਖ ਲਵਾਂ, ਵੀ ਇਹਨਾਂ ਵਿੱਚ ਹੀ ਪਰਚਿਆ ਰਵੇ ਸਦਾ, ਵੀ ਇਹ ਤੋਂ ਸੁੱਖ ਮਿਲ ਜਾਵੇਗਾ, ਪਰ ਉਹਨਾਂ ਚੋਂ ਵੀ ਸੁੱਖ ਨਹੀਂ ਮਿਲਦਾ। ਫਿਰ ਕਹਿੰਦੇ ਵੀ ਆਹ ਦੇਸ਼ ਮੇਰੇ ਵਾਸਤੇ ਚੰਗਾ ਨਹੀਂ ਹੈਗਾ, ਵੀ ਹੋਰ ਬਾਹਰਲੇ ਦੇਸ਼ ਕਿਸੇ ਚਲੇ ਜਾਣਾ, ਅਮਰੀਕਾ, ਕੈਨੇਡਾ, ਇੰਗਲੈਂਡ, ਵੀ ਇਸ ਦੇਸ਼ 'ਚ ਮੇਰੇ ਵਾਸਤੇ ਸੁੱਖ ਨਹੀਂ ਹੈਗਾ, ਮੈਂ ਬਾਹਰ ਚਲਾ ਜਾਂਦਾ। ਪਰ ਮਹਾਰਾਜ ਕਹਿੰਦੇ ਵੀ ਸੁੱਖ ਨਾਹੀ ਬਹੁ ਦੇਸ਼ ਕਮਾਏ, ਵੀ ਉੱਥੇ ਵੀ ਸੁੱਖ ਨਹੀਂ, ਵੀ ਭਾਵੇਂ ਜਿੰਨੇ ਮਰਜ਼ੀ ਦੇਸ਼ਾਂ 'ਚ ਜਾ ਕੇ ਕਮਾਈ ਕਰ ਲਵੇ। ਪੁੱਛੋ ਖਾ ਜਾ ਕੇ ਜਿਹੜੇ ਬਾਹਰ ਗਏ, ਕੋਈ ਸੁਖੀ ਹੈ ਕੋਈ ਬੰਦਾ?
ਸੁਖੀ ਤਾਂ ਕੋਈ ਵੀ ਨਹੀਂ। ਦਾਸ ਕੋਲੋਂ ਸੰਥਿਆ ਕਰਦੇ ਆਨਲਾਈਨ ਬਾਹਰੋਂ ਬਹੁਤ ਸਿੰਘ, ਜਦੋਂ ਉਹਨਾਂ ਨੂੰ ਪੁੱਛੀਦਾ ਨਾ, ਕਹਿੰਦੇ ਬਾਬਾ ਜੀ ਜ਼ਿੰਦਗੀ ਬੜੀ ਔਖੀ ਇੱਥੇ, ਸਾਰੀ ਦਿਹਾੜੀ ਕਹਿੰਦੇ ਕੰਮ ਧੰਦਿਆਂ 'ਚ ਲੰਘ ਜਾਂਦੀ। ਇੱਧਰ ਜਿਹੜੇ ਕਹਿੰਦੇ ਅਸੀਂ ਜਦੋਂ ਆਉਂਦੇ ਆ ਨਾ, ਕ੍ਰੈਡਿਟ ਕਾਰਡ ਦੇ ਉੱਤੇ ਪੈਸੇ ਲੈ ਕੇ ਆਉਂਦੇ, ਸਾਨੂੰ ਇੱਥੇ ਕੋਠੀਆਂ ਵੱਡੀਆਂ ਪਾਲੀਆਂ ਤੇ ਅਸੀਂ ਸੋਚਦੇ ਵੀ ਉੱਥੇ ਦਰਖਤਾਂ ਨਾਲ ਲੱਗੇ ਪੈਸੇ ਤੋੜ ਕੇ ਹੀ ਲੈ ਆਉਣੇ। ਪਰ ਉਹ ਕਹਿੰਦੇ ਬਾਬਾ ਜੀ ਜ਼ਿੰਦਗੀ ਬਹੁਤ ਔਖੀ ਇੱਥੇ, ਸਾਡਾ ਜੀ ਕਰਦਾ ਵੀ ਸਭ ਕੁਝ ਛੱਡ ਛਡਾ ਕੇ ਪੰਜਾਬ ਆ ਜਾਈਏ। ਵੀ ਇੱਥੇ ਇੱਕ ਬੰਦਾ ਕਮਾਈ ਕਰਕੇ ਚਾਰ ਜੀਆਂ ਨੂੰ ਪਾਲ ਲੈਂਦਾ ਤੇ ਉੱਥੇ ਚਾਰ ਚਾਰ ਜਣੇ ਕਮਾਈ ਕਰਦੇ, ਖਰਚਾ ਤਾਂ ਵੀ ਪੂਰਾ ਨਹੀਂ ਹੁੰਦਾ। ਵੀ ਚਾਰ ਚਾਰ ਬੰਦੇ ਕਮਾਈ ਕਰਦੇ ਪਏ ਆ ਤੇ ਖਰਚਾ ਤਾਂ ਵੀ ਨਹੀਂ ਪੂਰਾ ਹੁੰਦਾ। ਬੱਚੇ ਆ ਜਿਹੜੇ ਉਹ ਵੱਖਰਾ ਕੰਮ, ਪੜ੍ਹਾਈ ਵੀ ਕਰਦੇ ਆਪਣੀ, ਨਾਲ ਆਪਣੇ ਕੰਮ ਵੀ ਕਰਦੇ ਪਏ। ਇੱਥੇ ਤਾਂ ਬੱਚਿਆਂ ਨੂੰ ਸਿਰਫ ਪੜ੍ਹਾਈ ਕਰਨੀ ਪੈਂਦੀ, ਕੰਮ ਤਾਂ ਨਹੀਂ ਨਾ ਕਰਨਾ ਪੈਂਦਾ। ਪਰ ਫਿਰ ਵੀ ਅਸੀਂ ਸੋਚਦੇ ਵੀ ਇਸ ਦੇਸ਼ 'ਚ ਸਾਨੂੰ ਸੁੱਖ ਨਹੀਂ ਹੈਗਾ। ਜਿੰਨਾ ਸੁੱਖ ਇਸ ਪੰਜਾਬ ਦੇਸ਼ 'ਚ ਹੈ ਨਾ ਸਾਨੂੰ, ਭਾਵੇਂ ਦੁਨੀਆ ਦੀ ਕੋਈ ਧਰਤੀ ਫਿਰੇ ਅਸੀਂ, ਓਨਾ ਸੁੱਖ ਕਿਤੇ ਨਹੀਂ ਮਿਲਣਾ। ਉਹ ਤਾਂ ਵਹਿਮ ਹੀ ਹੈ ਇੱਕ ਸਾਡਾ, ਵੀ ਆਮ ਕਹਾਵਤ ਆ ਸਾਡੀ ਵੀ ਦੂਜੇ ਦੀ ਥਾਲੀ 'ਚ ਲੱਡੂ ਪਿਆ ਵੱਡਾ ਹੀ ਦਿਸਦਾ ਹੁੰਦਾ। ਕਹਾਵਤ ਆ ਨਾ ਸਾਡੀ ਵੀ ਸਾਨੂੰ ਦੂਜੇ ਦਾ ਵੱਡਾ ਹੀ ਲੱਗਦਾ ਹੁੰਦਾ, ਪਰ ਜਦੋਂ ਉੱਥੇ ਜਾ ਕੇ ਵਿਚਰਦੇ ਆ ਨਾ ਉਹਨਾਂ ਲੋਕਾਂ 'ਚ, ਪਤਾ ਤਾਂ ਫੇਰ ਲੱਗਦਾ ਨਾ ਜਾ ਕੇ ਉੱਥੇ। ਹਾਂ, ਜਿਹੜੇ ਦੋ ਨੰਬਰ ਦਾ ਧੰਦਾ ਕਰਨ ਵਾਲੇ ਬੰਦੇ ਆ, ਉਹਨਾਂ ਕੋਲੇ ਮਾਇਆ ਬਹੁਤ ਹੁੰਦੀ ਆ। ਦੋ ਨੰਬਰ ਦੇ ਧੰਦੇ ਵਾਲਿਆਂ ਕੋਲੇ ਹੁੰਦੀ ਮਾਇਆ। ਇੱਕ ਨੰਬਰ ਜਿਹੜਾ ਦਸਾਂ ਨੌਹਾਂ ਦੀ ਕਿਰਤ ਕਰਨ ਵਾਲਾ ਬੰਦਾ ਨਾ, ਉਹਦੇ ਕੋਲੋਂ ਮਾਇਆ ਨਹੀਂ ਜੁੜਦੀ। ਬਾਣੀ ਵਿੱਚ ਬਾਹਰ ਜੇ ਬਚਨ ਕੀਤਾ, ਪਾਪਾਂ ਬਾਝੋਂ ਹੋਵੈ ਨਾਹੀ, ਮੋਇਆਂ ਸਾਥ ਨਾ ਜਾਈ। ਪਾਪਾਂ ਤੋਂ ਬਿਨਾਂ ਮਾਇਆ ਇਕੱਠੀ ਨਹੀਂ ਹੁੰਦੀ। ਪਾਪ ਕਰਮ ਕੀਤੇ ਤੋਂ ਬਿਨਾਂ ਕੋਈ ਬੰਦਾ ਕਹਿ ਦਵੇ ਵੀ ਹਾਂ ਵੀ ਮੈਂ ਇੰਨੀ ਮਾਇਆ ਇਕੱਠੀ ਕਰ ਲਈ, ਇੰਨਾ ਧਨ ਜੋੜ ਲਿਆ, ਨਹੀਂ ਜੋੜਿਆ ਜਾਂਦਾ। ਪਾਪ ਕਰਮ ਕਰਕੇ ਹੀ ਮਾਇਆ ਇਕੱਠੀ ਹੁੰਦੀ, ਦੋ ਨੰਬਰ ਦਾ ਕੰਮ ਕਰਕੇ ਇਕੱਠੀ ਹੁੰਦੀ। ਇੱਕ ਨੰਬਰ ਨਾਲ ਮਾਇਆ ਨਹੀਂ ਇਕੱਠੀ ਹੁੰਦੀ। ਆ ਕਿੰਨੇ ਲੋਕ ਆਪਾਂ ਦੇਖਦੇ ਹੀ ਆ ਦਸਾਂ ਨੌਂ ਦੀ ਕਿਰਤ ਕਰਦੇ, ਜ਼ਿਮੀਂਦਾਰ ਲੋਕ ਖੇਤੀ ਨਾਲ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ, ਕੀ ਉਹਨਾਂ ਕੋਲ ਪੈਸਾ ਜੁੜ ਜਾਂਦਾ? ਕੀ ਜੁੜ ਜਾਂਦਾ ਉਹਨਾਂ ਕੋਲ ਪੈਸਾ? ਨਹੀਂ ਜੁੜਦਾ ਨਾ। ਦਸਾਂ ਨੌਹਾਂ ਦੇ ਕਿਰਤ ਕਰਨ ਵਾਲੇ ਬੰਦੇ ਕੋਲੇ ਨਹੀਂ ਪੈਸੇ ਜੁੜਦੇ। ਹਾਂ, ਦੋ ਨੰਬਰ ਦੀ ਮਾਇਆ ਹੋਵੇ, ਮਾੜਾ ਮੋਟਾ ਪਾ ਦੋ ਨੰਬਰ ਕਰਨ ਲੱਗ ਪਏ ਅਸੀਂ ਵੀ। ਜਿਵੇਂ ਹੁਣ ਕਈ ਲੋਕ ਆ ਪੰਜਾਬ ਦੇ ਵਿੱਚ ਆਪਾਂ ਦੇਖਦੇ ਕਈ ਖੇਤੀਬਾੜੀ ਕਰਦੇ, ਆਪਾਂ ਪੈਲੀਆਂ ਕਿਸੇ ਨੂੰ ਠੇਕੇ ਦੇ ਦਿੱਤੀਆਂ, ਉਹ ਸਬਜ਼ੀਆਂ ਬੀਜ ਲਈਆਂ, ਸਬਜ਼ੀਆਂ ਨੂੰ ਹੁਣ ਰਾਤ ਨੂੰ ਹੀ ਉਹ ਟੀਕੇ ਲਾ ਕੇ, ਲਾਲਚ ਹੀ ਆ ਨਾ ਇਹ ਵੀ ਮਾਇਆ ਇਕੱਠੀ ਕਰ ਲਈਏ। ਲੋਕ ਭਾਵੇਂ ਬਿਮਾਰ ਹੋ ਜਾਣ, ਲਾਲਚ ਹੀ ਵੱਧ ਗਿਆ ਨਾ ਸਾਡੇ ਅੰਦਰ ਵੀ ਲੋਕ ਭਾਵੇਂ ਬਿਮਾਰ ਹੋਈ ਜਾਣ, ਰੇਹਾਂ ਸਪਰੇਆਂ ਵਾਲੀਆਂ ਦਵਾਈਆਂ ਟੀਕਿਆਂ ਵਾਲੀਆਂ, ਇੱਕ ਰਾਤ 'ਚ ਕੱਦੂ ਵੱਡਾ ਕੀਤਾ ਤੇ ਉਹ ਵੇਚਤਾ, ਵੀ ਲੋਕ ਬਿਮਾਰ ਹੋ ਜਾਣ ਹੋ ਜਾਣ, ਸਾਨੂੰ ਉਹਦੇ ਨਾਲ ਕੋਈ ਨਹੀਂ। ਦੁੱਧ ਨਕਲੀ, ਕਿੰਨਾ ਦੁੱਧ ਨਕਲੀ ਪੰਜਾਬ 'ਚ ਵਿਕੀ ਜਾਂਦਾ, ਉਹ ਕਾਹਦੇ ਵਾਸਤੇ? ਮਾਇਆ ਇਕੱਠੀ ਕਰ, ਲਾਲਚ, ਲਾਲਚ ਵਾਲੀ ਬਿਰਤੀ ਨਹੀਂ ਮਨੁੱਖ ਦੇ ਅੰਦਰੋਂ ਜਾ ਰਹੀ। ਪਰ ਸੁੱਖ ਤਾਂ ਕਿਸੇ ਨੂੰ ਵੀ ਹੈ ਨਹੀਂ ਨਾ, ਭਾਵੇਂ ਉਹ ਲਾਲਚ ਕਰਕੇ ਮਾਇਆ ਇਕੱਠੀ ਕਰੀ ਜਾਵੇ। ਸੁੱਖ ਕਿੱਥੇ ਆ? ਮਹਾਰਾਜ ਕਹਿੰਦੇ ਵਿਨ ਪ੍ਰਭ ਕਿਉ ਸੁੱਖ ਪਾਈਐ, ਦੂਜੀ ਨਾਹੀ ਜਾਏ। ਕਿ ਪ੍ਰਮਾਤਮਾ ਤੋਂ ਬਿਨਾਂ ਕਿਤੇ ਸੁੱਖ ਨਹੀਂ ਮਿਲਣਾ। ਜੇ ਤੁਸੀਂ ਪਰਮੇਸ਼ਰ ਦਾ ਨਾਮ ਜਪੋਗੇ ਨਾ ਤੇ ਗਰੀਬੀ ਦੇ ਵਿੱਚ ਵੀ ਤੁਹਾਨੂੰ ਆਨੰਦ ਬਣਿਆ ਰਹੇਗਾ।
ਹੁਣ ਭਾਈ ਲਾਲੋ ਦਸਾਂ ਨੌਂ ਦੀ ਕਿਰਤ ਹੀ ਕਰਦਾ, ਗਰੀਬ ਹੀ ਹੈ ਨਾ, ਪਰ ਦੇਖੋ ਗੁਰੂ ਨਾਨਕ ਸਾਹਿਬ ਜੀ ਉਹਦੇ ਘਰ ਵਿੱਚ ਜਾ ਕੇ ਬੈਠ ਗਏ। ਮਹਾਰਾਜ ਤਾਂ ਫਿਰ ਦਸਾਂ ਨੌਂ ਦੀ ਕਿਰਤ ਕਰਨ ਵਾਲਿਆਂ ਨਾਲ ਹੀ ਬੈਠਣਗੇ ਨਾ, ਉੱਥੇ ਹੀ ਸਾਨੂੰ ਸੁੱਖ ਮਿਲਣਾ ਨਾ। ਇਸ ਕਰਕੇ ਮਹਾਰਾਜ ਕਹਿੰਦੇ ਹੋਰ ਕੋਈ ਜਗ੍ਹਾ ਨਹੀਂ ਹੈਗੀ ਕਿ ਜਿੱਥੋਂ ਤੂੰ ਸੁੱਖ ਭਾਲਦਾ ਫਿਰਦਾ। ਜਿੰਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਕਹਿੰਦੇ ਜਿਨ੍ਹਾਂ ਨੇ ਪ੍ਰੇਮ ਰਸ ਵਾਹਿਗੁਰੂ ਦੇ ਨਾਮ ਦੇ ਨਾਲ ਪ੍ਰੇਮ ਲਾਇਆ, ਉਸ ਰਸ ਨੂੰ ਚੱਖ ਲਿਆ ਨਾ, ਉਸ ਨੂੰ ਸਵਾਦ ਆ ਗਿਆ ਪ੍ਰੇਮ ਦਾ, ਉਹ ਤ੍ਰਿਪਤ ਹੋ ਗਏ, ਰੱਜ ਗਏ, ਤ੍ਰਿਪਤੀ ਆ ਗਈ, ਰੱਜ ਗਏ ਉਹ ਜਿਨ੍ਹਾਂ ਨੇ ਪ੍ਰੇਮ ਕੀਤਾ। ਤੇ ਇਹੋ ਜਿਹੇ ਵੇਖੋ ਗੁਰਸਿੱਖ ਜਿਨ੍ਹਾਂ ਨੇ ਪ੍ਰੇਮ ਕੀਤਾ, ਉਹਨਾਂ ਦਾ ਬੰਦ ਬੰਦ ਕੱਟਿਆ ਗਿਆ। ਅਰਦਾਸ ਵਿੱਚ ਆਪਾਂ ਯਾਦ ਕਰਦੇ ਹੀ ਆ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਦੇਸ਼ ਕੌਮ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇਹ ਕੌਣ ਸੀ? ਪ੍ਰੇਮ ਕਰਨ ਵਾਲੇ ਸੀ, ਆਪਣੇ ਸਰੀਰਾਂ ਦਾ ਬਲੀਦਾਨ ਦੇ ਦਿੱਤਾ। ਭਾਈ ਮਤੀ ਦਾਸ ਨੇ ਆਰੇ ਨਾਲ ਚਰਾ ਲਿਆ, ਭਾਈ ਦਿਆਲੇ ਨੂੰ ਦੇਗ ਵਿੱਚ ਉਬਾਲ ਦਿੱਤਾ ਗਿਆ, ਸਭ ਕੁਝ ਇਸ ਤਰ੍ਹਾਂ ਦਾ ਹੋ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਪ੍ਰੇਮ ਕੀਤਾ ਉਹ ਰੱਜ ਜਾਂਦੇ ਨੇ। ਆਪ ਤਿਆਗ ਬਿਨਤੀ ਕਰਹਿ ਲੇਹੋ ਪ੍ਰਭੂ ਲੜ ਲਾਏ। ਮਹਾਰਾਜ ਕਹਿੰਦੇ ਪਰ ਆਪਾ ਭਾਵ ਤਿਆਗ ਕੇ ਨਾ, ਆਪਾ ਭਾਵ ਤਿਆਗ ਕੇ ਬੇਨਤੀ ਕਰੀਏ ਵਾਹਿਗੁਰੂ ਦੇ ਚਰਨਾਂ ਵਿੱਚ ਵੀ ਮਹਾਰਾਜ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਕਹਿੰਦੇ ਜਿਹੜੇ ਹਰੀ ਪਰਮਾਤਮਾ ਨੇ ਕੰਤ ਜੋ ਸਾਡਾ ਮਾਲਕ ਹੈ, ਜਿਨ੍ਹਾਂ ਨੂੰ ਮਿਲਾ ਲਿਆ ਆਪਣੇ ਨਾਲ, ਉਹ ਕਦੇ ਵੀ ਵਿਛੜਦੇ ਨਹੀਂ ਮੁੜ ਕੇ। ਜਿਨ੍ਹਾਂ ਨੂੰ ਮੇਲ ਲੈਂਦਾ ਨਾ ਮਹਾਰਾਜ ਆਪਣੇ ਨਾਲ, ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ। ਇੱਥੇ ਵੀ ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਦੀ ਇੱਜ਼ਤ ਪੈਜ ਰੱਖਦਾ ਤੇ ਪਰਲੋਕ ਦੇ ਵਿੱਚ ਵੀ ਉਹਨਾਂ ਦੀ ਬਾਂਹ ਫੜਦਾ ਵਾਹਿਗੁਰੂ ਪਰਮਾਤਮਾ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਹੋਏ ਕਹਿੰਦੇ ਕਿ ਹੇ ਪ੍ਰਭੂ ਜੀ, ਤੁਹਾਡੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈਗਾ ਸਾਡਾ। ਇੱਕ ਹੀ ਪਰਮਾਤਮਾ ਦੇ ਨਾਲ ਜੋੜਨ ਦਾ ਯਤਨ ਹੈ ਕਿ ਵਾਹਿਗੁਰੂ ਨਾਲ ਜੁੜੀਏ ਅਸੀਂ। ਵਾਹਿਗੁਰੂ ਨੂੰ ਛੱਡ ਕੇ ਹੋਰ, ਜਿਵੇਂ ਮਹਾਂਪੁਰਸ਼ ਪੜ੍ਹਿਆ ਕਰਦੇ ਸੀ ਨਾ, ਕੋਈ ਅੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਢੋਲ ਢਮੱਕਾ ਸਰਵਰ ਦਾ, ਵੀ ਕੋਈ ਕਿਸੇ ਦੀ ਪੂਜਾ ਕਰੀ ਜਾਂਦਾ, ਕੋਈ ਕਿਸੇ ਦੀ ਪੂਜਾ ਕਰੀ ਜਾਂਦਾ। ਅਸੀਂ ਹੋਰ ਸਾਰਿਆਂ ਦੀ ਪੂਜਾ ਛੱਡ ਕੇ ਸਿਰਫ ਅਕਾਲ ਪੁਰਖ ਦੀ ਪੂਜਾ ਕਰੀਏ, ਵਾਹਿਗੁਰੂ ਨਾਲ ਜੁੜੀਏ, ਤਾਂ ਹੀ ਸਾਨੂੰ ਜਿਹੜਾ ਹੈ ਸੁੱਖ ਮਿਲੇਗਾ। ਮਹਾਰਾਜ ਕਹਿੰਦੇ ਉਹਦੀ ਸ਼ਰਨ ਵਿੱਚ ਰਿਹਾ ਕਰੀਏ। ਅੱਸੂ ਸੁਖੀ ਵਸੰਦੀਆ ਜਿਨ੍ਹਾਂ ਮਇਆ ਹਰ ਰਾਏ। ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਅੱਸੂ ਦੇ ਮਹੀਨੇ ਦੁਆਰਾ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਕਿ ਉਹ ਜੀਵ ਰੂਪੀ ਇਸਤਰੀਆਂ ਹਮੇਸ਼ਾ ਹੀ ਸੁਖੀ ਵਸਦੀਆਂ ਨੇ, ਜਿਨ੍ਹਾਂ ਦੇ ਉੱਤੇ ਵਾਹਿਗੁਰੂ ਪਰਮਾਤਮਾ ਜੋ ਰਾਜਾ ਰੂਪ ਹੈ ਉਹਦੀ ਮਇਆ ਹੋ ਜਾਂਦੀ, ਕਿਰਪਾ ਹੋ ਜਾਂਦੀ ਹੈ। ਉਹ ਜੀਵ ਹਮੇਸ਼ਾ ਸੁੱਖ ਵਿੱਚ ਰਹਿੰਦੇ ਨੇ, ਆਨੰਦ ਵਿੱਚ ਰਹਿੰਦੇ, ਉਹਨਾਂ ਦਾ ਜੀਵਨ ਜਿਹੜਾ ਸੁਖੀ ਬਣ ਜਾਂਦਾ। ਸੋ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ, ਬਖਸ਼ਿਸ਼ ਕਰਦਿਆਂ ਇਹ ਅੱਸੂ ਦੇ ਮਹੀਨੇ ਦੁਆਰਾ ਸਾਨੂੰ ਉਪਦੇਸ਼ ਦਿੱਤਾ ਕਿ ਭਾਈ ਵਾਹਿਗੁਰੂ ਨਾਲ ਜੁੜ, ਨਾਮ ਜਪ, ਬੰਦਗੀ ਕਰ, ਸੇਵਾ ਸਿਮਰਨ ਕਰ, ਜੀਵਾਂ ਦਾ ਭਲਾ ਕਰ। ਵਾਹਿਗੁਰੂ ਪਰਮਾਤਮਾ ਦੇ ਨਾਲ ਜਦੋਂ ਜੁੜ ਜਾਵੇਂਗਾ ਨਾ, ਹਰ ਥਾਂ ਦੇ ਉੱਤੇ ਤੈਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ। ਤੇ ਵਾਹਿਗੁਰੂ ਨਾਲ ਜੁੜਨ ਵਾਸਤੇ ਸਾਧਨ ਕੀ ਹੈ? ਸਾਧ ਸੰਗਤ, ਗੁਰਮੁਖਾਂ ਦੀ ਸੰਗਤ, ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਿਆ ਕਰ। ਉੱਥੋਂ ਤੇਰੇ ਅੰਦਰ ਪਿਆਰ ਜਿਹੜਾ ਪੈਦਾ ਹੋ ਜਾਵੇਗਾ ਵਾਹਿਗੁਰੂ ਨੂੰ ਮਿਲਣ ਦਾ, ਵਾਹਿਗੁਰੂ ਦਾ ਉਹ ਰਸਤਾ ਵੀ ਤੈਨੂੰ ਦੱਸ ਦੇਣਗੇ। ਸੋ ਇਸ ਕਰਕੇ ਤੂੰ ਵਾਹਿਗੁਰੂ ਦੇ ਨਾਲ ਜੁੜ ਜਾਵੇਂਗਾ, ਤੇਰਾ ਭਲਾ ਹੋਵੇਗਾ। ਸੋ ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ, ਪ੍ਰਭ ਵਿਨ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਅਸੂ ਸੁਖੀ ਵਸੰਦੀਆ, ਜਿਨਾ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।